ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ। ਤੇ ਅੱਜ ਵਾਲਾ ਡਿਜ਼ਾਈਨ ਜਿਹੜਾ ਇਹ ਵੀ ਬਹੁਤ ਸੌਖਾ ਡਿਜ਼ਾਈਨ ਹੈ, ਚਾਰ ਸਲਾਈਆਂ ਦਾ ਡਿਜ਼ਾਈਨ ਹੈ ਤੇ ਦੋ ਦੋ ਦੇ ਹਿਸਾਬ ਨਾਲ ਇਹਦੇ ਵਿੱਚ ਆਪਾਂ ਕੁੰਡੇ ਪਾਉਣੇ ਹੁੰਦੇ ਨੇ। ਦੋ ਦੋ ਦੇ ਹਿਸਾਬ ਨਾਲ ਕੁੰਡੇ ਪਾ ਕੇ ਤੇ ਪਹਿਲਾਂ ਸਿੱਧੀ ਸਿਲਾਈ ਜਿਹੜੀ ਹੈ ਸਿੱਧੇ ਪਾਸਿਓਂ ਆਪਾਂ ਪੂਰੀ ਸਿੱਧੀ ਸਿੱਧੀ ਬਣਾ ਲੈਣੀ ਹੈ। ਕੋਈ ਵੀ ਤੁਸੀਂ border ਬਣਾ ਲਓ, ਉਲਟੀ ਸਾਈਡ ਤੋਂ ਇਹ ਡਿਜ਼ਾਈਨ ਬਣੇਗਾ। ਬਹੁਤ ਹੀ ਸੌਖਾ ਡਿਜ਼ਾਈਨ ਹੈ ਤੇ ਤੁਸੀਂ ਇਸ ਨੂੰ ਕਿਸੇ ਵੀ ਕੋਟੀ ਸਵੈਟਰ ਤੇ ਪਾ ਸਕਦੇ, ਲੇਡੀਜ਼ ਕੋਟੀ, ਜੈਂਟਸ ਕੋਟੀ, ਬੱਚਿਆਂ ਦੀ ਕੋਟੀ ਤੇ ਕਿਤੇ ਵੀ ਤੁਸੀਂ ਇਸ ਨੂੰ ਪਾ ਸਕਦੇ ਜੇ। ਤੇ ਇਹ ਵਾਲਾ ਡਿਜ਼ਾਈਨ ਜਿਹੜਾ ਇਸ ਨੂੰ ਆਪਾਂ ਦੋ ਰੰਗਾਂ ਤੇ ਤੇ ਮਲਟੀ ਕਲਰ ਵਿੱਚ ਵੀ ਬਣਾ ਸਕਦੇ ਹਾਂ। ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਡਿਜ਼ਾਈਨ ਹੈ, ਬਿਲਕੁਲ ਅਲੱਗ ਜਿਹਾ ਡਿਜ਼ਾਈਨ ਹੈ ਤੇ ਇਸ ਡਿਜ਼ਾਈਨ ਨੂੰ ਕੋਈ ਕਾਪੀ ਵੀ ਨਹੀਂ ਕਰ ਸਕਦਾ। ਤੁਸੀਂ ਕਿਸੇ ਨੂੰ ਸਿਖਾਓਗੇ ਫੇਰ ਹੀ ਇਹ ਵਾਲਾ ਡਿਜ਼ਾਈਨ ਕੋਈ ਬਣਾ ਸਕੇਗਾ, ਵੈਸੇ ਵੇਖ ਕੇ ਇਹ ਵਾਲਾ ਡਿਜ਼ਾਈਨ ਜਿਹੜਾ ਕੋਈ ਕਾਪੀ ਨਹੀਂ ਕਰ ਸਕਦਾ। ਬਹੁਤ ਹੀ ਪਿਆਰਾ ਡਿਜ਼ਾਈਨ ਆ। ਤੇ ਹੁਣ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਿੱਧੀ ਸਾਈਡ ਤੋਂ ਪਹਿਲੀ ਸਿਲਾਈ ਜਿਹੜੀ ਆਪਾਂ ਸਿੱਧੀ ਸਿੱਧੀ ਬਣਾ ਲੈਣੀ ਹੈ, ਕਿਉਂਕਿ ਉਲਟੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਏਗਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਡਿਜ਼ਾਈਨ ਕਿਵੇਂ ਦਾ ਲੱਗਾ ਹੈ ਤੇ ਵੱਧ ਤੋਂ ਵੱਧ ਅੱਗੇ ਆਪਣੇ ਫਰੈਂਡਸ ਨਾਲ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਜੇ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ ਹੈ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪਹਿਲੀ ਸਿਲਾਈ ਆਪਾਂ ਬਣਾ ਲਈ ਆ ਸਿੱਧੇ ਪਾਸਿਓਂ, ਹੁਣ ਉਲਟੇ ਪਾਸਿਓਂ ਡਿਜ਼ਾਈਨ ਬਣਾਵਾਂਗੇ। ਵੇਖੋ ਕਿਵੇਂ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਜਿਹੜਾ ਬੈਕ ਸਾਈਡ ਤੇ ਕਰ ਲੈਣਾ ਵਾ। ਹੁਣ ਇਹ ਇੱਕ ਤੇ ਦੋ, ਦੋ ਕੁੰਡਿਆਂ ਦੇ ਇੱਥੋਂ ਵਿੱਚੋਂ ਆਪਾਂ ਇਹ ਵੇਖੋ ਦੋ ਕੁੰਡਿਆਂ ਦੇ ਅਗਲੇ ਪਾਸਿਓਂ ਇੱਕ ਇਸ ਤਰ੍ਹਾਂ ਕਰਕੇ ਲੂਪ ਲੈ ਲੈਣਾ ਵਾ, ਥੋੜਾ ਜਿਹਾ ਲੂਜ਼ ਕਰ ਲਓ। ਫਿਰ ਇਹ ਜਿਹੜੇ ਦੋ ਕੁੰਡੇ ਇਹਨਾਂ ਨੂੰ ਵੀ ਆਪਾਂ ਸਿੱਧਾ ਬਣਾ ਲੈਣਾ ਬੈਕ ਲੂਪ ਦੇ ਨਾਲ। ਇਹ ਦੋ ਤੋਂ ਹੁਣ ਸਾਡੇ ਤਿੰਨ ਕੁੰਡੇ ਹੋ ਗਏ। ਇਹੀ ਦੋ ਕੁੰਡੇ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਦੇ ਜਾਣਾ ਵਾ। ਪਹਿਲਾਂ ਇਸ ਤਰ੍ਹਾਂ ਇੱਕ ਲੂਪ ਲੈ ਲੈਣਾ, ਫਿਰ ਇਹਨਾਂ ਦੋਨਾਂ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਦੋਨਾਂ ਨੂੰ ਵੀ ਸਿੱਧੇ ਬਣਾ ਦੇਣਾ। ਦੋ ਤੋਂ ਤਿੰਨ ਕੁੰਡੇ ਜਿਹੜੇ ਸਾਡੇ ਬਣਦੇ ਜਾ ਰਹੇ ਨੇ। ਚਾਰ ਸਲਾਈਆਂ ਦਾ ਡਿਜ਼ਾਈਨ ਆ ਤੇ ਬਹੁਤ ਹੀ ਸੌਖਾ ਡਿਜ਼ਾਈਨ ਆ। ਕਿਸੇ ਵੀ ਕੋਟੀ ਸਵੈਟਰ ਤੇ ਬਣਾਓਗੇ ਤੇ ਬਹੁਤ ਸੋਹਣਾ ਲੱਗੇਗਾ। ਇਸ ਤਰੀਕੇ ਦੇ ਨਾਲ ਇਹੀ ਦੋ ਕੁੰਡੇ ਆਪਾਂ ਬਾਰ-ਬਾਰ ਰਿਪੀਟ ਕਰਨੇ ਆ ਪੂਰੀ ਆਪਣੀ ਉਲਟੀ ਸਿਲਾਈ ਦੇ ਵਿੱਚ। ਇਸ ਤਰ੍ਹਾਂ ਕਰਕੇ ਲੂਪ ਲੈ ਲਿਆ। ਇਹਨਾਂ ਦੋਨਾਂ ਕੁੰਡਿਆਂ ਨੂੰ ਵੀ ਫੇਰ ਆਪਾਂ ਸਿੱਧੇ ਬਣਾ ਦੇਣਾ ਹੈ। ਬੈਕ ਲੂਪ ਦੇ ਨਾਲ ਤੁਸੀਂ ਬੁਣ ਲਓ ਤੇ ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਸਿੱਧਾ ਬਣਾ ਲਾਂਗੇ। ਇਹ ਡਿਜ਼ਾਈਨ ਦੀ ਸਾਡੀ ਦੂਸਰੀ ਸਿਲਾਈ ਬਣ ਗਈ ਉਲਟੇ ਪਾਸਿਓਂ। ਹੁਣ ਆ ਗਏ ਹਾਂ ਤੀਸਰੀ ਸਿਲਾਈ ਤੇ। ਸਿੱਧੇ ਪਾਸੇ ਪਹਿਲਾ ਕੁੰਡਾ ਇਸ ਤਰ੍ਹਾਂ ਕਰਕੇ ਉਤਾਰ ਲਿਆ। ਹੁਣ ਆਹ ਜਿਹੜਾ ਕੁੰਡਾ ਤੁਹਾਨੂੰ ਉਲਟਾ ਨਜ਼ਰ ਆ ਰਿਹਾ, ਇਹਨੂੰ ਆਪਾਂ ਉਲਟਾ ਬਣਾ ਲੈਣਾ। ਧਾਗਾ ਬੈਕ ਸਾਈਡ ਤੇ ਕਰ ਲੈਣਾ ਵਾ।
ਇੱਕ ਜਿਹੜਾ ਸੈਂਟਰ ਵਾਲਾ ਕੁੰਡਾ, ਇਹਨੂੰ ਸਲਿੱਪ ਕਰ ਲੈਣਾ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡਾ ਉਲਟਾ ਬਣਾ ਲੈਣਾ, ਫਿਰ ਧਾਗਾ ਪਿਛਲੇ ਕਰ ਲੈਣਾ ਪਿਛਲੇ ਪਾਸੇ। ਇਹ ਜਿਹੜਾ ਸੈਂਟਰ ਵਾਲਾ ਕੁੰਡਾ ਜਿਹਨੂੰ ਸਲਿੱਪ ਕੀਤਾ ਸੀ, ਇਹਨੂੰ ਇਹ ਵਾਲੇ ਕੁੰਡੇ ਦੇ ਉੱਪਰੋਂ ਨੀਚੇ ਸੁੱਟ ਦੇਣਾ। ਫਿਰ ਧਾਗਾ ਆਪਣੀ ਵਾਲੀ ਸਾਈਡ ਕੀਤਾ, ਪਹਿਲਾ ਕੁੰਡਾ ਇੱਕ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਬਿਨਾਂ ਬੁਣੇ ਉਤਾਰਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡਾ ਉਲਟਾ ਬਣਾ ਲਿਆ, ਧਾਗਾ ਪਿੱਛੇ ਕਰ ਲਾਂਗੇ। ਇਹ ਜਿਹੜਾ ਬਿਨਾਂ ਬੁਣੇ ਉਤਾਰਿਆ ਸੀ, ਇਹਨੂੰ ਇਹ ਵਾਲੇ ਕੁੰਡੇ ਦੇ ਉੱਪਰੋਂ ਨੀਚੇ ਸੁੱਟ ਦੇਣਾ। ਫਿਰ ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇਹ ਸੈਂਟਰ ਵਾਲਾ ਜਿਹੜਾ ਕੁੰਡਾ ਇਹਨੂੰ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਜਿਹੜਾ ਸੈਂਟਰ ਵਾਲਾ ਸਲਿੱਪ ਕੀਤਾ ਸੀ ਇਹਨੂੰ ਇੱਧਰ ਵਾਲੇ ਕੁੰਡੇ ਦੇ ਉੱਪਰੋਂ ਨੀਚੇ ਸੁੱਟ ਦੇਣਾ। ਫਿਰ ਵੇਖੋ, ਇੱਕ ਕੁੰਡਾ ਉਲਟਾ, ਕਿਉਂਕਿ ਸਾਡੇ ਦੋ ਤੋਂ ਤਿੰਨ ਕੁੰਡੇ ਹੋ ਗਏ ਸੀ, ਧਾਗਾ ਪਿੱਛੇ ਕਰ ਲਿਆ, ਇੱਕ ਕੁੰਡਾ ਇਸ ਤਰ੍ਹਾਂ ਬਿਨਾਂ ਬੁਣੇ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਜਿਹੜਾ ਬਿਨਾਂ ਬੁਣੇ ਉਤਾਰਿਆ ਸੀ ਇਹਨੂੰ ਇਹਦੇ ਉੱਪਰੋਂ ਨੀਚੇ ਸੁੱਟ ਦੇਣਾ। ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇਹ ਬਿਨਾਂ ਬੁਣੇ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਫੇਰ ਉਲਟਾ, ਧਾਗਾ ਪਿੱਛੇ, ਜਿਹੜਾ ਉਤਾਰਿਆ ਸੀ ਬਿਨਾਂ ਬੁਣੇ ਇਹਨੂੰ ਇਹਦੇ ਉੱਪਰੋਂ ਨੀਚੇ ਸੁੱਟ ਦੇਣਾ। ਇਹ ਫਿਰ ਸਾਡੇ ਕੋਲ ਦੋ ਤੋਂ ਦੋ ਹੀ ਕੁੰਡੇ ਰਹਿ ਗਏ। ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਸਿੱਧਾ ਬਣਾ ਲੈਣਾ। ਹੁਣ ਆ ਗਏ ਆਪਾਂ ਚੌਥੀ ਸਿਲਾਈ ਤੇ ਉਲਟੇ ਪਾਸੇ। ਇਹ ਵੇਖੋ ਕਿਸ ਤਰ੍ਹਾਂ ਬਣੇਗੀ। ਪਹਿਲਾ ਕੁੰਡਾ ਉਤਾਰ ਲਿਆ, ਬਾਕੀ ਸਾਰੇ ਕੁੰਡੇ ਆਪਾਂ ਉਲਟੇ ਉਲਟੇ ਬਣਾ ਲੈਣੇ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਹੈ। ਸਾਰੇ ਕੁੰਡੇ ਉਲਟੇ ਉਲਟੇ ਬਣਾ ਲਏ। ਇਹ ਵੇਖੋ, ਇਸ ਤਰੀਕੇ ਦੇ ਨਾਲ ਇਹ ਬਣ ਕੇ ਆਉਂਦਾ ਹੈ। ਇੱਕ ਵਾਰ ਦੁਬਾਰਾ ਬਣਾਉਂਦੇ ਜਿਹੜਾ ਚੰਗੀ ਤਰ੍ਹਾਂ ਸਮਝ ਆ ਜੇ ਤੁਹਾਨੂੰ। ਪਹਿਲਾ ਕੁੰਡਾ ਉਤਾਰ ਲਿਆ, ਬਾਕੀ ਪੂਰੀ ਸਿਲਾਈ ਆਪਾਂ ਸਿੱਧੀ ਸਿੱਧੀ ਬਣਾ ਲੈਣੀ ਆ, ਕਿਉਂਕਿ ਉਲਟੀ ਸਾਈਡ ਤੋਂ ਡਿਜ਼ਾਈਨ ਬਣਨਾ ਹੈ। ਪਹਿਲੀ ਸਿਲਾਈ ਆਪਾਂ ਪੂਰੀ ਸਿੱਧੀ ਸਿੱਧੀ ਬਣਾ ਲੈਣੀ ਹੈ। ਜਲਦੀ ਜਲਦੀ ਆਪਾਂ ਬਣਾ ਲੈਂਦੇ ਹਾਂ। ਹੁਣ ਆ ਗਏ ਹਾਂ ਉਲਟੀ ਸਾਈਡ ਤੇ। ਉਲਟੀ ਸਾਈਡ ਤੁਸੀਂ ਦੂਸਰੀ ਸਿਲਾਈ ਜਿਹੜੀ ਧਿਆਨ ਨਾਲ ਵੇਖਣੀ ਆ ਤੇ ਤੀਸਰੀ ਸਿਲਾਈ ਧਿਆਨ ਨਾਲ ਵੇਖਣੀ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਬੈਕ ਸਾਈਡ ਤੇ ਕਰਕੇ ਇੱਕ ਤੇ ਦੋ, ਦੋ ਕੁੰਡਿਆਂ ਦੇ ਕੋਲੋਂ ਇੱਕ ਐਕਸਟਰਾ ਕੁੰਡਾ ਲੈ ਲੈਣਾ। ਫਿਰ ਇਹ ਜਿਹੜੇ ਦੋ ਕੁੰਡੇ ਆ ਇਹਨਾਂ ਨੂੰ ਵੀ ਆਪਾਂ ਸਿੱਧੇ ਬਣਾ ਦੇਣਾ, ਇੱਕ ਤੇ ਦੋ। ਇਹੀ ਦੋ ਕੁੰਡੇ ਬਾਰ-ਬਾਰ ਰਿਪੀਟ ਕਰਾਂਗੇ। ਪਹਿਲਾਂ ਇੱਕ ਲੂਪ ਲੈ ਲਿਆ, ਫਿਰ ਇਹਨਾਂ ਦੋਨਾਂ ਕੁੰਡਿਆਂ ਨੂੰ ਆਪਾਂ ਸਿੱਧੇ ਬਣਾ ਲੈਣਾ। ਫਿਰ ਲੂਪ ਲੈ ਲਿਆ, ਫਿਰ ਇਹਨਾਂ ਦੋਨਾਂ ਕੁੰਡਿਆਂ ਨੂੰ ਵੀ ਆਪਾਂ ਸਿੱਧੇ ਬਣਾ ਦੇਣਾ। ਇਹ ਸਾਡੀ ਉਲਟੀ ਸਿਲਾਈ ਆ, ਉਲਟੀ ਸਿਲਾਈ ਤੋਂ ਆਪਾਂ ਸਿੱਧੇ ਵਾਂਗੂ ਬੁਣ ਰਹੇ ਹਾਂ। ਦੋ ਹੀ ਕੁੰਡਿਆਂ ਦਾ ਡਿਜ਼ਾਈਨ ਆ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਬਣਿਆ ਹੋਇਆ। ਤੁਸੀਂ ਇਸ ਨੂੰ ਮਲਟੀ ਕਲਰ ਤੇ ਬਣਾਓਗੇ ਤੇ ਬਹੁਤ ਪਿਆਰਾ ਲੱਗੇਗਾ। ਇਸ ਤਰੀਕੇ ਦੇ ਨਾਲ ਦੋ ਤੋਂ ਆਪਾਂ ਹੁਣ ਤਿੰਨ ਕੁੰਡੇ ਜਿਹੜੇ ਬਣਾ ਲਏ ਨੇ ਤੇ ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਉਲਟਾ ਬਣਾ ਲੈਣਾ। ਹੁਣ ਸਿੱਧੇ ਪਾਸੇ ਆ ਗਏ ਆਪਾਂ। ਡਿਜ਼ਾਈਨ ਦੀ ਤੀਸਰੀ ਸਿਲਾਈ ਵੇਖੋ ਕਿਸ ਤਰ੍ਹਾਂ ਬਣਨੀ ਹੈ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੇ ਵਾਲੀ ਸਾਈਡ ਕੀਤਾ। ਇਹ ਤਿੰਨ ਕੁੰਡੇ ਆ, ਤਿੰਨ ਕੁੰਡਿਆਂ ਦੇ ਵਿੱਚੋਂ ਪਹਿਲਾ ਕੁੰਡਾ ਜਿਹੜਾ ਇਹਨੂੰ ਆਪਾਂ ਉਲਟਾ ਬਣਾ ਲਿਆ, ਫਿਰ ਧਾਗਾ ਪਿੱਛੇ ਕਰ ਲਿਆ, ਅਗਲਾ ਕੁੰਡਾ ਇਸ ਤਰ੍ਹਾਂ ਬਿਨਾਂ ਬੁਣੇ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡਾ ਉਲਟਾ, ਫਿਰ ਧਾਗਾ ਪਿੱਛੇ ਕਰਕੇ ਇਹ ਜਿਹੜਾ ਬਿਨਾਂ ਬੁਣੇ ਉਤਾਰਿਆ ਇਹਨੂੰ ਇਸ ਤਰ੍ਹਾਂ ਉੱਪਰੋਂ ਲਾਹ ਦੇਣਾ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇੱਕ ਬਿਨਾਂ ਬੁਣੇ ਉਤਾਰਾਂਗੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਜਿਹੜਾ ਬਿਨਾਂ ਬੁਣੇ ਉਤਾਰਿਆ ਇਹਨੂੰ ਇਹਦੇ ਉੱਪਰੋਂ ਲਾਹ ਦੇਣਾ। ਇਹ ਫਿਰ ਸਾਡੇ ਤਿੰਨ ਤੋਂ ਜਿਹੜੇ ਆ ਦੋ ਕੁੰਡੇ ਹੋ ਜਾਂਦੇ। ਬਸ ਇਹੀ ਦੋ ਕੁੰਡੇ ਆਪਾਂ ਬਾਰ-ਬਾਰ ਰਿਪੀਟ ਕਰਨੇ ਆ ਪੂਰੀ ਸਿਲਾਈ ਦੇ ਵਿੱਚ ਤੇ ਡਿਜ਼ਾਈਨ ਜਿਹੜਾ ਸਾਡਾ ਬਣਦਾ ਜਾਣਾ। ਤੇ ਮੈਂ ਹਮੇਸ਼ਾ ਹੀ ਸੌਖੇ ਸੌਖੇ ਡਿਜ਼ਾਈਨ ਜਿਹੜੇ ਤੁਹਾਡੇ ਲਈ ਲਿਆਉਂਦੀ ਰਹਿੰਦੀ ਹਾਂ ਤਾਂ ਕਿ ਸਾਰੇ ਜਿਹੜੇ ਬਿਗਨਰ ਮੇਰੇ ਭੈਣ ਭਰਾ ਆ ਉਹ ਵੀ ਆਸਾਨੀ ਦੇ ਨਾਲ ਇਹ ਡਿਜ਼ਾਈਨ ਬਣਾ ਸਕਣ। ਧਾਗਾ ਪਿੱਛੇ ਕਰਕੇ ਇਹਨੂੰ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ, ਇਹ ਕੁੰਡੇ ਨੂੰ ਉਲਟਾ ਬਣਾ ਲਿਆ, ਪਿੱਛੇ ਕਰਕੇ ਸਲਿੱਪ ਕੀਤੇ ਨੂੰ ਇਸ ਤਰ੍ਹਾਂ ਉਤਾਰਤਾ। ਲਾਸਟ ਵਾਲਾ ਜਿਹੜਾ ਉਹਨੂੰ ਆਪਾਂ ਸਿੱਧਾ ਬਣਾ ਲੈਣਾ। ਹੁਣ ਚੌਥੀ ਸਿਲਾਈ ਉਲਟੇ ਪਾਸੇ, ਪਹਿਲਾ ਕੁੰਡਾ ਉਤਾਰ ਲਿਆ, ਬਾਕੀ ਸਾਰੇ ਕੁੰਡੇ ਆਪਾਂ ਉਲਟੇ ਉਲਟੇ ਬਣਾ ਲੈਣੇ ਆ। ਸਿਰਫ ਚਾਰ ਹੀ ਸਿਲਾਈਆਂ ਜਿਨ੍ਹਾਂ ਨੂੰ ਆਪਾਂ ਰਿਪੀਟ ਕਰਦੇ ਜਾਣਾ ਆ ਤੇ ਡਿਜ਼ਾਈਨ ਜਿਹੜਾ ਸਾਡਾ ਬਣਦਾ ਜਾਣਾ। ਬਹੁਤ ਹੀ ਸੋਹਣਾ ਲੱਗਦਾ ਹੈ ਡਿਜ਼ਾਈਨ ਬਣਿਆ ਹੋਇਆ। ਇਹ ਵੇਖੋ, ਇਸ ਤਰੀਕੇ ਦੇ ਨਾਲ ਡਿਜ਼ਾਈਨ ਬਣ ਕੇ ਆਏਗਾ। ਬੜਾ ਪਿਆਰਾ ਜਿਹਾ ਡਿਜ਼ਾਈਨ ਹੈ, ਕਿਸੇ ਵੀ ਕੋਟੀ ਸਵੈਟਰ ਤੇ ਪਾਓਗੇ ਤੇ ਬਹੁਤ ਹੀ ਸੋਹਣਾ ਲੱਗੇਗਾ ਤੇ ਜਦੋਂ ਅੱਗੇ ਤੋਂ ਅੱਗੇ ਬਣਾਉਂਦੇ ਜਾਓਗੇ ਤੇ ਡਿਜ਼ਾਈਨ ਜਿਹੜਾ ਇਸ ਤਰੀਕੇ ਦੇ ਨਾਲ ਬਣਿਆ ਹੋਇਆ ਆਏਗਾ। ਬਹੁਤ ਪਿਆਰਾ ਤੇ ਬਹੁਤ ਸਿੰਪਲ ਜਿਹਾ ਡਿਜ਼ਾਈਨ ਆ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।